ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸੰਗਤ ਜੀ। ਇਸ ਦੁਨੀਆ ਦੇ ਵਿੱਚ ਹਰ ਇਨਸਾਨ ਦੂਜੇ ਇਨਸਾਨ ਤੋਂ ਜਲਦਾ ਹੈ। ਹਰ ਇਨਸਾਨ ਚਾਹੁੰਦਾ ਕਿ ਮੈਂ ਸਫਲ ਹੋਵਾਂ, ਪਰ ਦੂਜਾ ਇਨਸਾਨ ਇਹ ਵੀ ਚਾਹੁੰਦਾ ਹੈ ਕਿ ਦੂਸਰਾ ਮੇਰੇ ਨਾਲ ਵਾਲਾ ਸਫਲ ਨਾ ਹੋਵੇ। ਇਸ ਲਈ ਹਮੇਸ਼ਾ ਕਿਸੇ ਹੋਰ ਦੇ ਪ੍ਰਤੀ ਖੁੰਦਕ ਖਾਣੀ ਬੰਦ ਕਰੋ, ਕਿਸੇ ਹੋਰ 'ਤੇ ਜਲਨ ਕਰਨੀ ਬੰਦ ਕਰੋ। ਜਲਨ ਕਰਨ ਨਾਲ ਹੁੰਦਾ ਕੁਛ ਨਹੀਂ ਹੈ, ਆਪਣਾ ਹੀ ਨੁਕਸਾਨ ਹੁੰਦਾ। ਇਹ ਆਪਾਂ ਇੱਕ ਜਾਣਾਂਗੇ ਛੋਟੀ ਜਿਹੀ ਕਹਾਣੀ ਰਾਹੀਂ। ਇਸ ਤੋਂ ਪਹਿਲਾਂ ਕਿ ਦੂਸਰੀ ਕਹਾਣੀ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਦੇ ਵਿੱਚ ਇੱਕ ਕੁਦਰਤ ਨਾਮ ਦੀ ਛੋਟੀ ਜਿਹੀ ਕੀੜੀ ਰਹਿੰਦੀ ਸੀ। ਉਹ ਜਿਹੜੀ ਕੀੜੀ ਸੀ ਉਹ ਬਹੁਤ ਜ਼ਿਆਦਾ ਸਮਝਦਾਰ ਸੀ ਅਤੇ ਆਪਦੇ ਪਰਿਵਾਰ ਨਾਲ ਮਿਲ ਕੇ ਚੱਲਦੀ ਸੀ, ਆਪਦੇ ਪਰਿਵਾਰ ਦਾ ਖਰਚਾ ਚੱਕਦੀ ਸੀ। ਉਹ ਜਿਹੜੀ ਕੀੜੀ ਸੀ ਉਹ ਬਹੁਤ ਜ਼ਿਆਦਾ ਸਮਝਦਾਰ ਵੀ ਸੀ, ਹਰੇਕ ਕੰਮ ਬਹੁਤ ਹੀ ਲਗਨ ਨਾਲ ਅਤੇ ਅੱਗੇ ਹੋ ਕੇ ਕਰਦੀ ਸੀ। ਪਰ ਜਿਵੇਂ ਜਿਵੇਂ ਉਹ ਕੀੜੀ ਵੱਡੀ ਹੋ ਰਹੀ ਸੀ, ਉਹਦੇ ਮਨ ਦੇ ਵਿੱਚ ਬੜੀ ਅਜੀਬ ਹੀ ਜਲਨ ਮਹਿਸੂਸ ਹੁੰਦੀ ਸੀ। ਉਹਨੂੰ ਦੂਜਿਆਂ ਨੂੰ ਦੇਖ ਕੇ ਬਹੁਤ ਜ਼ਿਆਦਾ ਜਲਨ ਹੁੰਦੀ ਸੀ। ਮਤਲਬ ਜੇਕਰ ਉਹ ਕਿਸੇ ਨੂੰ ਵੀ ਦੇਖਦੀ ਤਾਂ ਉਹਨੂੰ ਐਂ ਹੁੰਦਾ ਸੀ ਵੀ ਇਹ ਮੇਰੇ ਤੋਂ ਉੱਤੇ ਕਿਉਂ ਹੈ, ਉਹਨੂੰ ਇਹ ਚੀਜ਼ ਦੀ ਜਲਸ ਹੁੰਦੀ ਸੀ। ਜੇਕਰ ਉਹ ਮੋਰ ਨੂੰ ਦੇਖ ਲੈਂਦੀ, ਮੋਰ ਨੂੰ ਨੱਚਦੇ ਦੇਖਦੀ ਤਾਂ ਕਹਿੰਦੀ ਮੋਰ ਕਿੱਡਾ ਸੋਹਣਾ ਹੈ, ਨੱਚਦਾ ਹੈ, ਅਤੇ ਮੈਂ ਕਾਲੀ ਹਾਂ ਅਤੇ ਛੋਟੀ ਵੀ ਹਾਂ, ਅਤੇ ਸਾਰੇ ਜਾਣੇ ਮੋਰ ਦੀ ਤਰਫ ਭੱਜੇ ਜਾਂਦੇ ਹੈ, ਮੋਰ ਨੂੰ ਕਿੰਨਾ ਪਿਆਰ ਦਿੰਦੇ ਹੈ, ਮੋਰ ਨੂੰ ਦੇਖਣ ਲਈ ਲੋਕ ਟਿਕਟਾਂ ਤੱਕ ਕਟਵਾ ਲੈਂਦੇ ਹੈ, ਪਰ ਮੇਰੀ ਤਰਫ ਕੋਈ ਵੀ ਨਹੀਂ ਦੇਖਦਾ। ਜੇਕਰ ਉਹ ਤਿਤਲੀ ਨੂੰ ਉੱਡਦੇ ਹੋਏ ਦੇਖਦੀ ਤਾਂ ਸੋਚਦੀ ਕਿ ਕਾਸ਼ ਮੈਂ ਵੀ ਤਿਤਲੀ ਹੁੰਦੀ, ਮੇਰੇ ਵੀ ਫੰਘ ਲੱਗੇ ਹੁੰਦੇ, ਮੈਂ ਵੀ ਉੱਡ ਸਕਦੀ। ਮੈਨੂੰ ਕਿੱਥੇ, ਮੈਂ ਛੋਟੀ ਜਿਹੀ ਹੈਗੀ ਹਾਂ, ਮੈਂ ਜ਼ਮੀਨ 'ਤੇ ਹੀ ਧੱਕੇ ਖਾਂਦੀ ਰਹੀ ਹਾਂ, ਮੈਨੂੰ ਕੋਈ ਵੀ ਕੁਚਲ ਕੇ ਮਾਰ ਦਿੰਦਾ। ਇੱਥੋਂ ਤੱਕ ਕਿ ਉਹ ਕਾਂਟੋ ਤੋਂ ਵੀ ਮੱਚਦੀ ਸੀ ਕਿਉਂਕਿ ਜਿਹੜੀ ਕਾਂਟੋ ਸੀ ਉਹ ਇੱਕ ਮਿੰਟ ਦੇ ਵਿੱਚ ਹੀ ਛਾਲ ਮਾਰ ਕੇ ਦਰੱਖਤ 'ਤੇ ਚੜ੍ਹ ਜਾਂਦੀ ਸੀ, ਇੱਕ ਮਿੰਟ 'ਚ ਹੀ ਉਹ ਗਾਇਬ ਹੋ ਜਾਂਦੀ ਸੀ, ਇੱਕ ਮਿੰਟ 'ਚ ਭੱਜ ਕੇ ਕਿਤੇ ਵੀ ਚਲੀ ਜਾਂਦੀ ਸੀ। ਫਿਰ ਹੋਇਆ ਕਿ ਹੌਲੀ ਹੌਲੀ ਜਿਹੜੀ ਉਹ ਕੀੜੀ ਸੀ ਕੁਦਰਤ ਨਾਮ ਦੀ, ਉਹਦਾ ਉਹਦੇ ਕੰਮ ਦੇ ਪ੍ਰਤੀ ਧਿਆਨ ਹਟਣ ਲੱਗਿਆ, ਉਹਦਾ ਆਪਦੇ ਕੰਮ ਦੇ ਵਿੱਚ ਮਨ ਲੱਗਣੋਂ ਹਟ ਗਿਆ। ਜਿੱਥੋਂ ਤੱਕ ਕਿ ਉਹ ਜਦੋਂ ਸਾਰਿਆਂ ਤੋਂ ਪਹਿਲਾਂ ਆਪਦਾ ਕੰਮ ਨਿਬੇੜ ਕੇ ਵਿਹਲੀ ਹੋ ਜਾਂਦੀ ਸੀ, ਹੁਣ ਉਹ ਸਾਰਾ ਸਾਰਾ ਦਿਨ ਲਮਕਦੀ ਰਹਿੰਦੀ ਸੀ, ਉਹ ਤੋਂ ਕੰਮ ਹੀ ਨਹੀਂ ਪੂਰਾ ਹੁੰਦਾ ਸੀ, ਸਾਰਿਆਂ ਤੋਂ ਪਿੱਛੇ ਰਹਿ ਜਾਂਦੀ ਸੀ। ਫਿਰ ਜਿਹੜੇ ਉਹਦੇ ਨਾਲ ਵਾਲੇ ਉਹਦੇ ਦੋਸਤ ਸੀ ਉਹਨੂੰ ਪੁੱਛਦੇ ਹੁੰਦੇ ਸੀ, ਤੂੰ ਇੰਨੀ ਉਦਾਸ ਕਿਉਂ ਰਹਿੰਦੀ ਹੈ, ਕੀ ਕਾਰਨ ਹੈ? ਪਰ ਜਿਹੜੀ ਕੁਦਰਤ ਨਾਮ ਦੀ ਕੀੜੀ ਆ ਉਹ ਹਮੇਸ਼ਾ ਹੱਸ ਕੇ ਟਾਲ ਦਿੰਦੀ ਸੀ। ਫਿਰ ਇੱਕ ਦਿਨ ਕੀ ਹੋਇਆ, ਜੰਗਲ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਮੀਂਹ ਆ ਗਿਆ ਅਤੇ ਤੂਫਾਨ ਆ ਗਿਆ ਅਤੇ ਇੰਨੀ ਜ਼ਿਆਦਾ ਤੇਜ਼ ਬਾਰਿਸ਼ ਹੋਈ ਨਾ ਕਿ ਪੇੜ ਤੱਕ ਟੁੱਟ ਗਏ, ਹਰੇਕ ਦਰੱਖਤ ਟੁੱਟ ਟੁੱਟ ਕੇ ਥੱਲੇ ਡਿੱਗ ਰਹੇ ਸੀ ਅਤੇ ਜਿਹੜਾ ਨਦੀਆਂ ਦਾ ਪਾਣੀ ਸੀ ਉਹ ਵੀ ਟੁੱਟ ਕੇ ਫੈਲ ਚੁੱਕਿਆ ਸੀ। ਇਹਦੇ ਨਾਲ ਹੋਇਆ ਕਿ ਜਿਹੜੇ ਜੰਗਲ ਦੇ ਵਿੱਚ ਬਾਕੀ ਜਾਨਵਰ ਸੀ ਉਹਨਾਂ ਦੇ ਘਰ ਉੱਜੜ ਗਏ, ਜਿਹੜੇ ਤਿਤਲੀ ਦੇ ਫੰਘ ਸੀ ਉਹ ਭਿੱਜ ਗਏ ਸੀ। ਹੁਣ ਤਿਤਲੀ ਉੱਡ ਨਹੀਂ ਸਕਦੀ ਸੀ ਕਿਉਂਕਿ ਫੰਘ ਉਹਦੇ ਭਾਰੀ ਹੋ ਗਏ ਸੀ। ਅਤੇ ਜਿਹੜੇ ਕਾਂਟੋ ਸੀ ਉਹਦਾ ਜਿਹੜਾ ਦਰੱਖਤ ਸੀ ਉਹ ਡਿੱਗ ਗਿਆ ਸੀ, ਹੁਣ ਉਹ ਵੀ ਜ਼ਮੀਨ 'ਤੇ ਬੈਠੀ ਕੰਬ ਰਹੀ ਸੀ। ਅਤੇ ਜਿਹੜਾ ਮੋਰ ਸੀ ਉਹਦੇ ਜਿਹੜਾ ਰੰਗ ਬਿਰੰਗੇ ਫੰਘ ਸੀ ਉਹ ਗਿੱਲੇ ਹੋ ਗਏ ਸੀਗੇ ਅਤੇ ਹੁਣ ਉਹਦੇ ਫੰਘ ਫੈਲ ਨਹੀਂ ਰਹੇ ਸੀ, ਉਹਦੇ ਫੰਘ ਮੀਂਹ ਨਾਲ ਭਾਰੀ ਹੋ ਗਏ ਸੀ।
ਤੇ ਜੰਗਲ ਦੇ ਵਿੱਚ ਹਾਹਾਕਾਰ ਮੱਚ ਗਿਆ ਸੀ। ਸਾਰੇ ਜਾਨਵਰ ਰੌਲਾ ਪਾ ਰਹੇ ਸੀ ਕਿ ਬਚਾਓ, ਬਚਾਓ। ਪਰ ਜਿਹੜੀ ਕੀੜੀਆਂ ਦਾ ਇਲਾਕਾ ਸੀ, ਉਹ ਪੂਰੀ ਤਰ੍ਹਾਂ ਸੁਰੱਖਿਅਤ ਸੀ। ਕੀੜੀਆਂ ਨੂੰ ਕੋਈ ਵੀ ਦਿੱਕਤ ਨਹੀਂ ਆਈ ਸੀ, ਕਿਉਂਕਿ ਉਹ ਜ਼ਮੀਨ ਦੇ ਅੰਦਰ ਸੀ, ਕਿਉਂਕਿ ਉਹਨਾਂ ਨੇ ਜ਼ਮੀਨ ਦੇ ਅੰਦਰ ਆਪਦੇ ਡੂੰਘੇ ਡੂੰਘੇ ਘਰ ਬਣਾ ਰੱਖੇ ਸੀ ਤੇ ਉਹਨਾਂ ਦਾ ਘਰ ਬਹੁਤ ਜ਼ਿਆਦਾ ਮਜ਼ਬੂਤ ਸੀ। ਜਦੋਂ ਉਹ ਕੁਦਰਤ ਨਾਮ ਦੀ ਕੀੜੀ ਨੇ ਇਹ ਕੁਝ ਦੇਖਿਆ ਤਾਂ ਉਹਦਾ ਮਨ ਇੱਕ ਵਾਰ ਤਾਂ ਟੁੱਟ ਗਿਆ ਤੇ ਉਹ ਸੋਚਣ ਲੱਗੀ ਵੀ ਜਿਨ੍ਹਾਂ ਤੋਂ ਮੈਂ ਮੱਚਦੀ ਸੀ, ਉਹ ਸਾਰੇ ਅੱਜ ਮੁਸੀਬਤ 'ਚ ਨੇ, ਉਹਨਾਂ ਨੂੰ ਮੇਰੀ ਜ਼ਰੂਰਤ ਹੈ ਤੇ ਮੈਂ ਉਹਨਾਂ ਲਈ ਕੀ ਕਰ ਸਕਦੀ ਹਾਂ। ਇਹ ਸੋਚਦੀ ਸੋਚਦੀ ਨੇ ਉਹਨੇ ਇੱਕ ਫੈਸਲਾ ਲਿਆ। ਕੁਦਰਤ ਨੇ ਆਪਦੇ ਜਿਹੜੇ ਇਲਾਕੇ ਦੀਆਂ ਸਾਰੀਆਂ ਕੀੜੀਆਂ ਨੂੰ ਇਕੱਠਾ ਕਰਕੇ ਕਹਿਣ ਲੱਗੀ ਕਿ ਆਪਾਂ ਨੂੰ ਇੰਨੇ ਸਾਰੇ ਜਾਨਵਰਾਂ ਦੀ ਮਦਦ ਕਰਨੀ ਚਾਹੀਦੀ ਹੈ। ਜੇਕਰ ਆਪਾਂ ਸਾਰੀਆਂ ਜਣੀਆਂ ਇਕੱਠੀਆਂ ਹੋ ਕੇ ਕੋਸ਼ਿਸ਼ ਕਰੀਏ ਤਾਂ ਆਪਾਂ ਸਾਰੇ ਜਾਨਵਰਾਂ ਦੀ ਜਾਨ ਬਚਾ ਸਕਦੇ ਹਾਂ। ਇਹ ਸੁਣ ਕੇ ਜਿੰਨੇ ਵੀ ਕਰੋੜਾਂ ਦੀ ਗਿਣਤੀ ਦੇ ਵਿੱਚ ਕੀੜੀਆਂ ਸੀ, ਸਾਰੀਆਂ ਇਕੱਠੀਆਂ ਹੋ ਕੇ ਬਾਹਰ ਨੂੰ ਨਿਕਲ ਪਈਆਂ। ਫਿਰ ਉਹਨਾਂ ਨੇ ਕੀ ਕੀਤਾ, ਤਿਤਲੀ ਨੂੰ ਸਾਰਿਆਂ ਨੇ ਪਿੱਠ 'ਤੇ ਚੱਕ ਕੇ ਕਿਸੇ ਸਾਫ਼ ਸੁਥਰੀ ਜਗ੍ਹਾ 'ਤੇ ਲੈ ਗਈਆਂ ਅਤੇ ਕੁਛ ਕਾਂਟੋ ਲਈ ਪੱਤਿਆਂ ਦੇ ਲਈ ਇੱਕ ਬਿਸਤਰਾ ਬਣਾ ਤਾ, ਜਿਹਦੇ ਨਾਲ ਕਾਂਟੇ ਵਧੀਆ ਸੇਫ ਤਰੀਕੇ ਨਾਲ ਸੌਂ ਸਕੇ। ਅਤੇ ਕੁਛ ਕੀੜੀਆਂ ਜਿਹੜੇ ਮੋਰ ਦੇ ਫੰਘ ਸੀ, ਉਹਨੇ ਫੰਘਾਂ ਵਿੱਚੋਂ ਪਾਣੀ ਕੱਢਣ ਲੱਗ ਗਈਆਂ ਤੇ ਜੰਗਲ ਦੇ ਸਾਰੇ ਜਾਨਵਰ ਦੇਖ ਕੇ ਹੈਰਾਨ ਸੀ ਕਿ ਇੰਨੇ ਛੋਟੇ ਛੋਟੇ ਕੀੜੀਆਂ ਵੀ ਕਿੰਨੀਆਂ ਵੱਡੇ ਦਿਲ ਦੀਆਂ ਮਾਲਕ ਨੇ। ਇਹਨਾਂ ਨੂੰ ਕੀ ਸੀ, ਮੀਂਹ ਰੁਕ ਗਿਆ, ਜਿਹੜਾ ਤੂਫਾਨ ਸੀ ਉਹ ਵੀ ਰੁਕ ਗਿਆ। ਜਦੋਂ ਇਹ ਸਾਰਾ ਕੁਝ ਰੁਕ ਗਿਆ, ਸਾਰੇ ਜਾਣੇ ਸੇਫਲੀ ਬਚ ਗਏ। ਫਿਰ ਉਹਨਾਂ ਸਾਰੇ ਜਾਣਿਆਂ ਨੇ ਕੀੜੀ ਦਾ ਧੰਨਵਾਦ ਕੀਤਾ। ਮੋਰ ਨੇ ਕਿਹਾ ਕਿ ਤੇਰੇ ਵਰਗੀ ਸੋਹਣੀ ਕੀੜੀ ਮੈਂ ਅੱਜ ਤੱਕ ਨਹੀਂ ਦੇਖੀ। ਅਤੇ ਜਿਹੜੀ ਕਾਂਟੋ ਸੀ ਉਹ ਕਹਿਣ ਲੱਗੀ, ਅੱਜ ਮੈਨੂੰ ਸਮਝ ਆਇਆ ਕਿ ਅਸਲੀ ਤਾਕਤ ਦਿਖਾਵੇ 'ਚ ਨਹੀਂ ਹੁੰਦੀ, ਸੇਵਾ ਦੇ ਵਿੱਚ ਹੁੰਦੀ ਹੈ। ਐਨੇ ਨੂੰ ਤਿਤਲੀ ਬੋਲੀ ਕਿ ਨਾ ਤਾਂ ਤੂੰ ਉੱਡ ਸਕਦੀ ਹੈ ਤੇ ਨਾ ਹੀ ਤੂੰ ਚਮਕ ਸਕਦੀ ਹੈ, ਪਰ ਤੂੰ ਸਾਨੂੰ ਬਚਾਇਆ ਹੈ ਤੇ ਤੂੰ ਸਾਡੇ ਸਾਰਿਆਂ ਤੋਂ ਉੱਤੇ ਹੈ। ਇਹ ਸੁਣ ਕੇ ਕੁਦਰਤ ਨਾਮ ਦੀ ਕੀੜੀ ਨੇ ਆਪਦੇ ਆਪ 'ਤੇ ਪਹਿਲੀ ਵਾਰੀ ਮਾਣ ਮਹਿਸੂਸ ਕੀਤਾ। ਉਹ ਆਪਦੇ ਆਪ 'ਚ ਸਮਝਣ ਲੱਗੀ ਕਿ ਉਹ ਜਿੰਨੀ ਛੋਟੀ ਹੈ, ਉਦੋਂ ਜ਼ਿਆਦਾ ਵੱਡੀ ਵੀ ਹੈ, ਕਿਉਂਕਿ ਉਹਨੇ ਬਹੁਤ ਵੱਡਾ ਕੰਮ ਕਰ ਦਿੱਤਾ ਸੀ ਤੇ ਉਹ ਬਹੁਤ ਜ਼ਿਆਦਾ ਕੀਮਤੀ ਵੀ ਹੈ। ਹੁਣ ਉਹ ਜਿਹੜੀ ਕੀੜੀ ਸੀ, ਉਹ ਦੂਜਿਆਂ ਤੋਂ ਮੱਚਣਾ ਛੱਡ ਚੁੱਕੀ ਸੀ ਤੇ ਉਹ ਇਹ ਚੀਜ਼ ਸਮਝ ਚੁੱਕੀ ਸੀ ਕਿ ਇਸ ਧਰਤੀ ਦੇ ਉੱਤੇ ਹਰੇਕ ਇਨਸਾਨ ਦਾ, ਹਰੇਕ ਜਾਨਵਰ ਦਾ ਵੱਖਰਾ ਰੋਲ ਹੁੰਦਾ ਹੈ। ਸੋ ਸੰਗਤ ਜੀ, ਜੇਕਰ ਆਪਾਂ ਆਪਦੀ ਤਾਕਤ ਨੂੰ ਪਹਿਚਾਣੀਏ ਤਾਂ ਆਪਾਂ ਦੂਜਿਆਂ ਦੀ ਜ਼ਿੰਦਗੀ ਨੂੰ ਬਦਲ ਸਕਦੇ ਹਾਂ। ਜੇਕਰ ਆਪਾਂ ਦੂਜਿਆਂ ਤੋਂ ਮੱਚਦੇ ਹਾਂ, ਸੜਦੇ ਹਾਂ, ਉਹਦੇ ਨਾਲ ਦੂਜੇ ਬੰਦੇ ਦਾ ਤਾਂ ਕੁਛ ਨਹੀਂ ਜਾਂਦਾ, ਪਰ ਆਪਾਂ ਆਪਦਾ ਆਪ ਸਭ ਕੁਛ ਖਰਾਬ ਕਰ ਲੈਂਦੇ ਹਾਂ, ਆਪਾਂ ਕਮਜ਼ੋਰ ਹੋ ਜਾਂਦੇ ਹਾਂ। ਲੇਕਿਨ ਜਦੋਂ ਆਪਾਂ ਆਪਦੇ ਅੰਦਰਲੀਆਂ ਜਿਹੜੀਆਂ ਖੂਬੀਆਂ, ਚੰਗਿਆਈਆਂ ਨੂੰ ਸਮਝਦੇ ਹਾਂ ਤੇ ਉਹਦੇ ਜਿਹੜੀ ਵਰਤੋਂ ਹੈ ਦੂਜਿਆਂ ਦੀ ਮਦਦ ਕਰਨ ਵਿੱਚ ਕਰਦੇ ਹਾਂ, ਉਦੋਂ ਹੀ ਆਪਾਂ ਸਭ ਲਈ ਖਾਸ ਬਣਦੇ ਹਾਂ। ਸੋ ਸੰਗਤ ਜੀ, ਛੋਟਾ ਹੋਣਾ ਕੋਈ ਕਮਜ਼ੋਰੀ ਨਹੀਂ, ਜਿਹੜਾ ਜਿੰਨਾ ਵੱਡਾ ਦਿਲ ਰੱਖਦਾ ਉਹੀ ਸਭ ਤੋਂ ਵੱਡਾ ਹੁੰਦਾ। ਸੋ ਉਮੀਦ ਕਰਦੇ ਹਾਂ ਸੰਗਤ ਜੀ, ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਏਗੀ। ਇਸ ਕਹਾਣੀ ਤੋਂ ਤੁਹਾਨੂੰ ਸਿੱਖਿਆ ਇਹੀ ਮਿਲਦੀ ਹੈ, ਕਦੇ ਵੀ ਕਿਸੇ ਤੋਂ ਮੱਚਣਾ ਛੱਡੋ, ਕਦੇ ਵੀ ਕਿਸੇ ਨੂੰ ਮੱਚੋ ਨਾ। ਆਪਦੇ ਮਨ ਦੇ ਵਿੱਚ ਤੁਸੀਂ ਇਹ ਸੋਚੋ ਵੀ ਮੈਂ ਕਿਸੇ ਲਈ ਚੰਗਾ ਕਿਵੇਂ ਕਰ ਸਕਦਾ। ਜੇਕਰ ਤੁਸੀਂ ਆਪਦਾ ਦਿਲ ਵੱਡਾ ਰੱਖੋਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਨਾਲ ਹੈ, ਤੁਹਾਡਾ ਹਮੇਸ਼ਾ ਸਾਥ ਦੇਊਗਾ।
ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਨਵੇਂ ਹੋ ਤਾਂ ਦੋਸਤ ਮਿੱਤਰਾਂ ਨਾਲ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।